ਮੈਂ ਤੁਹਾਡੀ ਕੁੜੀ ਨਾਲ ਵਿਆਹ ਕਰਵਾਉਣਾ ਚਾਹਨਾ।
ਕੀ? ਦੁਬਾਰਾ ਬੋਲੀ ਮਾੜਾ ਜਿਹਾ।
ਮੈਂ ਤੁਹਾਡੀ ਕੁੜੀ ਨਾਲ ਵਿਆਹ ਕਰਵਾਉਣਾ ਚਾਹਨਾ।
ਪਹਿਲਾਂ ਇਹ ਦੱਸ, ਤੇਰੇ ਪੱਲੇ ਕੀ ਏ ਜਿਹੜਾ ਮੈਂ ਆਪਦੀ ਕੁੜੀ ਦਾ ਵਿਆਹ ਤੇਰੇ ਨਾਲ ਕਰ ਦਿਆਂ?
ਮੇਰੇ ਕੋਲ ਤਾਂ ਕੁਛ ਨਹੀਂ ਹੈਗਾ ਜੀ, ਮੈਂ ਤਾਂ ਆਪ ਦਿਹਾੜੀ ਕਰਕੇ ਗੁਜ਼ਾਰਾ ਕਰਨਾ।
ਅੱਛਾ, ਹੁਣ ਤੇਰੇ ਵਰਗੇ ਭੁੱਖੇ ਨੰਗੇ ਦੀ ਕੁੜੀ ਦਾ ਵਿਆਹ ਕਰਦਾ। ਜਾ, ਤੁਰ ਜਾ ਇੱਥੋਂ।
ਏਦਾਂ ਨਾ ਕਰੋ ਜੀ, ਮੈਂ ਤੁਹਾਡੀ ਕੁੜੀ ਨਾਲ ਬਹੁਤ ਪਿਆਰ ਕਰਨਾ, ਮੈਂ ਬੜਾ ਖੁਸ਼ ਰੱਖਾਂਗਾ।
ਕੱਲੇ ਪਿਆਰ ਨਾਲ ਜ਼ਿੰਦਗੀ ਨਹੀਂ ਲੰਘਦੀ, ਜ਼ਿੰਦਗੀ ਚਲਾਉਣ ਲਈ ਪੈਸੇ ਬੜੇ ਜ਼ਰੂਰੀ ਏ। ਦਿਹਾੜੀ ਕਰਕੇ ਮੇਰੀ ਧੀ ਦੇ ਸ਼ੌਕ ਪੂਰੇ ਕਰੇਗਾ ਜਾਂ ਘਰ ਦਾ ਗੁਜ਼ਾਰਾ?
ਫਿਰ ਕੀ ਹੋਇਆ ਜੀ ਮੇਰੇ ਕੋਲ ਪੈਸਾ ਨਹੀਂ ਹੈਗਾ? ਅਸੀਂ ਵਿਆਹ ਤੋਂ ਬਾਅਦ ਰਲ ਕੇ ਪੈਸੇ ਕਮਾਵਾਂਗੇ ਤੇ ਤੁਹਾਨੂੰ ਅਮੀਰ ਹੋ ਕੇ ਵਿਖਾਵਾਂਗੇ।
ਕਾ ਪੈਸਾ ਤਾਂ ਵਿਆਹ ਤੋਂ ਪਹਿਲੇ ਕਮਾਇਆ ਜਾਂਦਾ ਹੈ, ਵਿਆਹ ਤੋਂ ਬਾਅਦ ਘਰ ਦੀ ਜ਼ਿੰਮੇਵਾਰੀ ਲੋਟ ਆਉਂਦੀ ਆ। ਜਾ, ਪਹਿਲਾਂ ਪੈਸਾ ਕਮਾ ਕੇ ਆ, ਫਿਰ ਵੇਖਾਂਗੇ ਵਿਆਹ ਨੂੰ ਬਾਰੇ ਦਾ।
ਕਿਉਂ, ਕੁੜੀ ਔਰ ਮੁੰਡੇ ਰਿਸ਼ਤੇ 'ਚ ਪੈਸੇ ਤਾਂ ਜ਼ਰੂਰੀ ਹੈ?
ਹਾਂ, ਪੈਸੇ ਨਾਲ ਹੀ ਪਿਆਰ ਨਿਭਦਾ, ਪੈਸੇ ਨਾਲ ਹੀ ਯਾਰੀਆਂ ਨਿਭਦੀਆਂ ਤੇ ਪੈਸੇ ਨਾਲ ਹੀ ਰਿਸ਼ਤੇਦਾਰ। ਪੈਸੇ ਬਿਨਾਂ ਕੋਈ ਇੱਥੇ ਕਿਸੇ ਨੂੰ ਨਹੀਂ ਪੁੱਛਦਾ।
ਮੈਨੂੰ ਨੀ ਪਤਾ, ਜੋ ਮਰਜ਼ੀ ਕੁਛ ਹੋ ਜਾਏ, ਵਿਆਹ ਤਾਂ ਮੈਂ ਤੁਹਾਡੀ ਕੁੜੀ ਨਾਲ ਹੀ ਕਰਵਾਵਾਂਗਾ। ਜੇ ਤੁਸੀਂ ਆਪਦੀ ਕੁੜੀ ਦਾ ਵਿਆਹ ਮੇਰੇ ਨਾਲ ਨਾ ਕੀਤਾ ਤਾਂ ਮੇਰੇ ਕੋਲ ਬੜੇ ਤਰੀਕੇ ਨੇ।
ਕਿਤੇ ਮੈਂ ਕੁਝ ਗਲਤ ਤਾਂ ਨਹੀਂ ਕਰ ਰਿਹਾ? ਕਿਤੇ ਮੇਰੇ ਪਿੱਛੇ ਮੇਰੀ ਕੁੜੀ ਨੂੰ ਭਜਾ ਕੇ ਲੈ ਜੇ। ਮੈਂ ਆਪਣੀ ਕੁੜੀ ਦਾ ਰਿਸ਼ਤਾ ਤੇਰੇ ਨਾਲ ਕਰ ਦਾਂਗਾ, ਪਰ ਮੇਰੀ ਇੱਕ ਸ਼ਰਤ ਆ। ਜੇ ਤੂੰ ਮੇਰੀ ਉਹ ਸ਼ਰਤ ਪੂਰੀ ਕਰਤੀ ਤਾਂ ਮੈਂ ਆਪਣੀ ਕੁੜੀ ਦਾ ਵਿਆਹ ਤੇਰੇ ਨਾਲ ਕਰ ਦਾਂਗਾ।
ਕਿਹੜੀ ਸ਼ਰਤ?
ਓਏ ਧਮਾਨੇ!
ਹਾਂਜੀ ਸਰਦਾਰ ਜੀ।
ਮੇਰੇ ਕਮਰੇ ਇੱਕ ਝੋਲਾ, ਜਾਓ ਲੈ ਕੇ ਆ ਛੇਤੀ।
ਠੀਕ ਹੈ ਸਰਦਾਰ ਜੀ, ਹੁਣੇ ਲੈ ਕੇ ਆਇਆ।
ਉਹ ਆ ਜਾ ਛੇਤੀ, ਕਿੱਥੇ ਰਹਿ ਗਿਆ? ਇੰਨਾ ਟਾਈਮ ਲਾਤਾ।
ਆ ਗਿਆ ਸਰਦਾਰ ਜੀ, ਆ ਲਓ। ਹੋਰ ਕੋਈ ਕੰਮ ਤਾਂ ਨਹੀਂ ਹੈਗਾ ਸਰਦਾਰ ਜੀ?
ਨਾ, ਹੋਰ ਕੋਈ ਕੰਮ ਨਹੀਂਗਾ, ਜਾ ਬਸ ਤੂੰ। ਆ ਫੜ ਝੋਲਾ, ਅਗਰ ਤੂੰ ਇੱਕ ਮਹੀਨੇ ਦੇ ਵਿੱਚ ਵਿੱਚ ਇਸ ਝੋਲੇ ਨੂੰ ਪੂਰਾ ਪੈਸੇ ਨਾਲ ਭਰ ਕੇ ਲੈ ਆ ਤੇ ਮੈਂ ਆਪਣੀ ਕੁੜੀ ਦਾ ਰਿਸ਼ਤਾ ਤੇਰੇ ਨਾਲ ਕਰ ਦਾਂਗਾ।
ਠੀਕ ਹੈ, ਅਗਰ ਆਹੀ ਗੱਲ ਆ ਨਾ, ਆ ਪੂਰੇ ਇੱਕ ਮਹੀਨੇ ਬਾਅਦ ਮਿਲਨੇ ਆ। ਸਤਿ ਸ੍ਰੀ ਅਕਾਲ।
ਚਾਹ ਤਾਂ ਮੇਰੀ ਘਰ ਵਾਲੀ ਬੜੀ ਸਵਾਦ ਬਣਾਉਂਦੀ ਏ।
ਸਾਹਿਬ ਜੀ, ਤੁਸੀਂ ਮੈਨੂੰ ਆਖਿਆ ਸੀ ਕਿ ਮਹੀਨੇ ਵਿੱਚ ਵਿੱਚ ਆ ਪੈਸੇ ਬੈਗ ਭਰ ਕੇ ਲੈ ਕੇ ਆਇਆ, ਭਰ ਲਿਆ।
ਸ਼ਾਬਾਸ਼ ਪੁੱਤਰ, ਮੈਨੂੰ ਤੇਰੇ ਤੇ ਮਾਣ ਏ। ਮੈਂ ਆਪਣੀ ਕੁੜੀ ਦਾ ਰਿਸ਼ਤਾ ਤੇਰੇ ਨਾਲ ਕਰਨ ਨੂੰ ਤਿਆਰ ਆ।
ਉਹ ਕਿਹੜਾ ਵਿਆਹ? ਮੈਂ ਨਹੀਂ ਕਰਵਾਉਣਾ ਕਰਾਉਣਾ ਵਿਆਹ। ਆ ਮੈਂ ਬਸ ਤੇਰੇ ਝੋਲੇ ਪੈਸੇ ਮੋੜਨਾ। ਅੱਲਾ ਫੜ ਤੇਰੇ ਦਸ ਰੁਪਏ।
No, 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 no.
ਹਾਂਜੀ, ਉਮੀਦ ਕਰਦੇ ਤੁਹਾਨੂੰ ਵੀਡੀਓ ਸਾਡੀ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰੋ ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜਲਦੀ ਜਲਦੀ ਆਪਣੇ ਦਸ ਕੇ ਸਬਸਕ੍ਰਾਈਬ ਕਰਾ ਦਿਓ।
ਦਸ ਕੇ।
ਤਾਂ ਇਸੇ ਤਰ੍ਹਾਂ ਪਿਆਰ ਬਣਾਈ ਰੱਖੋ। ਅਸੀਂ ਉਮੀਦ ਕਰਦੇ ਤੁਹਾਨੂੰ ਬਹੁਤ ਤੁਸੀਂ ਹੱਸਦੇ ਹੋਗੇ ਸਾਡੀ ਵੀਡੀਓ ਦੇਖ ਦੇਖ ਕੇ। ਤੇ ਇਸੇ ਤਰ੍ਹਾਂ ਬਹੁਤ ਪਿਆਰ ਬਣਾਈ ਰੱਖੋ। ਓਕੇ, ਮਿਲਦੇ ਹਾਂ next video. Bye bye.
Bye.